ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਵਾਰ ਫੇਰ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ, ਜਿਸ ਵਿੱਚ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼ਹੀਦੀ ਪੁਰਬ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ 350ਵਾਂ ਸ਼ਹੀਦੀ ਪੁਰਬ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਮਨਾਇਆ ਜਾਵੇਗਾ ਤੇ ਇਹ ਜਿਹੜਾ ਸ਼ਹੀਦੀ ਪੁਰਬ ਹੈ, ਉਹ 30 ਨਵੰਬਰ ਨੂੰ ਮਨਾਇਆ ਜਾਵੇਗਾ, ਜਿਸ ਨੂੰ ਲੈ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਜੀ ਦੇ ਵੱਲੋਂ ਇਸ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਗਈ।
ਮੈਂ ਸੰਸਾਰ ਭਰ ਦੇ ਸਾਰੇ ਸੰਗਤਾਂ ਨੂੰ ਦੱਸਣਾ ਚਾਹਾਂਗਾ ਕਿ ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜਨਰਲ ਹਾਊਸ ਦੀ ਇਕੱਤਰਤਾ ਹੋਈ, ਜਿਸ ਦੇ ਵਿੱਚ ਮੈਂਬਰ ਸਾਹਿਬਾਨ ਅਤੇ ਬਹੁਤ ਭਾਰੀ ਗਿਣਤੀ ਵਿੱਚ ਇਲਾਕੇ ਦੀਆਂ ਤੇ ਹਰਿਆਣੇ ਦੀ ਸਿੱਖ ਸੰਗਤਾਂ ਨੇ ਉਸ ਮੀਟਿੰਗ ਵਿੱਚ ਭਾਗ ਲਿਆ। ਉਹਦੇ ਵਿੱਚ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਸਭ ਤੋਂ ਵੱਧ ਸਮਾਂ ਗੁਰੂ ਤੇਗ ਬਹਾਦਰ ਜੀ ਨੇ ਭਾਵੇਂ ਸੀਸ ਦੇਣ ਵਾਲੇ ਤੇ ਭਾਵੇਂ ਉਹਨਾਂ ਦਾ ਸੀਸ ਲਿਜਾਣ ਵਕਤ ਸਭ ਤੋਂ ਜ਼ਿਆਦਾ ਟਾਈਮ ਜੋ ਸਮਾਂ ਗੁਜ਼ਾਰਿਆ ਗਿਆ, ਉਹ ਹਰਿਆਣਾ ਪ੍ਰਦੇਸ਼ ਸੀ। ਇਸ ਕਰਕੇ ਹਰਿਆਣਾ ਪ੍ਰਦੇਸ਼ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਵਰਲਡ ਲੈਵਲ ਤੇ ਇੱਕ ਸ਼ਹੀਦੀ ਗੁਰਪੁਰਬ ਮਨਾਇਆ ਜਾਏ 350 ਸਾਲਾ। ਸਰਬਸੰਮਤੀ ਨਾਲ ਸਾਰੇ ਹਾਊਸ ਨੇ ਫੈਸਲਾ ਕੀਤਾ ਹੈ, 30 ਤਰੀਕ ਨਵੰਬਰ 11ਵੇਂ ਮਹੀਨੇ ਦੇ ਵਿੱਚ ਦਿਨ ਐਤਵਾਰ ਨੂੰ ਧਮਤਾਨ ਸਾਹਿਬ ਵਿਖੇ ਇੱਕ ਵਿਸ਼ਵ ਪੱਧਰ ਤੇ ਸ਼ਹੀਦੀ 350 ਸਾਲਾ ਗੁਰਪੁਰਬ ਨੌਵੇਂ ਪਾਤਸ਼ਾਹ ਦਾ ਮਨਾਇਆ ਜਾਏਗਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਨੀਆ ਭਰ ਦੀ ਸੰਗਤ ਨੂੰ ਬੇਨਤੀ ਕਰਦੀ ਹੈ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਆ ਕੇ, ਟੀਚਾ ਰੱਖਿਆ ਹੈ ਸੰਗਤ ਦਾ 3,50,000 ਸੰਗਤ ਇਕੱਠੀ ਕਰਨ ਦਾ। 350 ਸਾਲਾ ਸ਼ਹੀਦੀ ਪੁਰਬ ਹੈ, 3,50,000 ਸੰਗਤ ਇਕੱਠੀ ਹੋਣੀ ਚਾਹੀਦੀ ਹੈ। ਦੁਨੀਆ ਭਰ ਦੇ ਜੋ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੇ ਸ਼ਹੀਦੀ ਦੇ ਕੇ ਮਾਨਵਤਾ ਦੀ ਰੱਖਿਆ ਕੀਤੀ, ਧਰਮ ਨੂੰ ਬਚਾਉਣ ਦੀ ਰੱਖਿਆ ਕੀਤੀ, ਤੇ ਉਹਨਾਂ ਦਾ 350 ਸਾਲਾ ਪੁਰਬ ਹੋਵੇ ਤੇ 3.5 ਲੱਖ ਕਰੋੜਾਂ ਦੀ ਸੰਗਤ, ਜਿਹੜੀ ਅਰਬਾਂ ਦੀ ਸੰਗਤ ਹੈ ਦੁਨੀਆ ਭਰ ਦੇ ਵਿੱਚ, ਇਹ ਕੇਵਲ ਤੇ ਕੇਵਲ ਹਰਿਆਣਾ ਕਮੇਟੀ ਨੇ ਟੀਚਾ ਕੇਵਲ ਅਰਬਾਂ ਦੀ ਸੰਗਤ ਦੇ ਵਿੱਚ, ਅਰਬਾਂ ਦੀ ਸੰਗਤ ਦੇ ਵਿੱਚ ਸਿਰਫ 3.5 ਲੱਖ ਦਾ ਮੰਗ ਰੱਖੀ ਹੈ, ਬੇਨਤੀ ਕੀਤੀ ਹੈ। ਮੈਂ ਤੇ ਚਾਹਾਂਗਾ ਕਿ 3.5 ਕਰੋੜ ਵੀ ਦੁਨੀਆ ਭਰ ਦੇ ਸਿੱਖ ਸੰਗਤ ਇੱਥੇ ਸ਼ਮੂਲੀਅਤ ਕਰੇ ਤੇ ਇੱਕ ਦੁਨੀਆ ਭਰ ਦਾ ਰਿਕਾਰਡ ਬਣੇ ਕਿ ਜਿਨ੍ਹਾਂ ਮਾਨਵਤਾ ਦੀ ਰਾਖੀ ਲਈ ਆਪਣਾ ਸੀਸ ਕੁਰਬਾਨ ਕਰ ਦਿੱਤਾ ਤੇ ਹਿੰਦੂ ਧਰਮ ਨਹੀਂ ਮਾਨਵਤਾ ਨੂੰ ਬਚਾ ਲਿਆ, ਇੱਕ ਧਰਮ ਨੂੰ ਬਚਾ ਲਿਆ। ਉਹਦੇ ਵਾਸਤੇ 3.5 ਕਰੋੜ ਵੀ ਸੰਗਤ ਮੈਂ ਸਮਝਦਾ ਹਾਂ ਥੋੜੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਦੁਨੀਆ ਭਰ ਦੇ ਵਸਣ ਵਾਲੇ ਲੋਕਾਂ ਨੂੰ ਕਿ ਆਓ 30 ਤਰੀਕ ਧਮਤਾਨ ਦੇ ਵਿੱਚ ਗੁਰਦੁਆਰਾ ਧਮਤਾਨ ਸਾਹਿਬ, ਜੋ ਇੱਕ ਸਿੱਖੀ ਦਾ ਧੁਰਾ ਹੈ, ਉੱਥੇ ਆਣ ਕੇ ਆਪਾਂ ਸਾਰੇ ਰਲ ਕੇ ਦੁਨੀਆ ਭਰ ਦੇ ਲੋਕ 350 ਸਾਲਾ ਬੜੇ ਉੱਚੇ ਪੱਧਰ ਤੇ ਮਨਾਈਏ, ਜਿਹਦੇ ਵਿੱਚ ਵਿਸ਼ੇਸ਼ ਕੋਈ ਲੰਗਰ ਨਹੀਂ ਹੋਣਗੇ, ਸਾਰੇ ਵਾਧੂ ਲੰਗਰਾਂ ਦੀ ਮਨਾਹੀ ਹੋਵੇਗੀ। ਕੇਵਲ ਇੱਕ ਫੁਲਕਾ ਹੋਏਗਾ, ਇੱਕ ਦਾਲ ਹੋਏਗੀ, ਇੱਕ ਨਾਲ ਸਬਜ਼ੀ ਹੋਏਗੀ, ਇੱਕ ਕੜਾਹ ਪ੍ਰਸ਼ਾਦ ਤੇ ਖੀਰ ਚੱਲੇਗੀ। ਬਾਕੀ ਨਾ ਹੀ ਜਿਹੜੇ ਜਿਨ੍ਹਾਂ ਨੂੰ ਆਪਾਂ ਫਾਸਟ ਫੂਡ ਕਹਿੰਦੇ ਹਾਂ, ਨਾ ਹੀ ਉਹ ਛਬੀਲਾਂ ਕੋਕੋ ਕੋਲਾ ਦੀਆਂ, ਕੈਂਪਾ ਕੋਲਾ ਜਾਂ ਠੰਡੇ ਦੀਆਂ ਲੱਗਣਗੀਆਂ। ਉੱਥੇ ਚੱਲ ਸਕਦਾ ਹੈ ਨਿੰਬੂ ਪਾਣੀ ਚੱਲ ਸਕਦਾ ਹੈ ਤੇ ਜੇ ਕੋਈ ਜ਼ਿਆਦਾ ਹੀ ਭਾਵਨਾ ਰੱਖਦਾ ਹੈ ਤੇ ਉੱਥੇ ਸ਼ਰਦਾਈ ਚੱਲ ਸਕਦੀ ਹੈ। ਇਸ ਤੋਂ ਇਲਾਵਾ ਕਿਸੇ ਨੂੰ ਵੀ ਉਹ ਲੰਗਰ ਦੇ ਵਿੱਚ ਸਟਾਲ ਲਾਉਣ ਦੀ ਤੇ ਜਾਂ ਜਿਹੜੇ ਇਹ ਵਾਧੂ ਦੇ ਆਪਾਂ ਇਹਨਾਂ ਨੂੰ ਫਾਸਟ ਫੂਡ ਕਹਿ ਕੇ ਪੁਕਾਰਨੇ ਆ, ਕਿਸੇ ਨੂੰ ਵੀ ਇਜਾਜ਼ਤ ਨਹੀਂ ਹੋਵੇਗੀ ਸਟਾਲ ਲਾਉਣ ਦੀ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਮੇਰੇ ਵੀਰਾਂ ਨੇ ਲੰਗਰ ਦੀ ਸੇਵਾ ਕਰਨੀ ਹੈ, ਉਹ ਵੀ ਲੰਗਰ ਇਸ ਤੋਂ ਵੱਧ ਨਹੀਂ ਕੋਈ ਲਵਾਉਣ ਦੀ ਇਜਾਜ਼ਤ ਦਿੱਤੀ ਜਾਏਗੀ। ਆਓ 28 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਆਰੰਭ ਹੋਣਗੇ ਅਤੇ 30 ਤਰੀਕ ਨੂੰ ਅਰਦਾਸ ਹੋਵੇਗੀ, ਸਰਬੱਤ ਦੇ ਭਲੇ ਦੀ ਅਰਦਾਸ, ਦੁਨੀਆ ਭਰ ਦੇ ਧਰਮ ਭਲੇ ਦੀ ਅਰਦਾਸ। ਆਓ ਉਸ ਅਰਦਾਸ ਵਿੱਚ ਸ਼ਾਮਲ ਹੋ ਕੇ ਗੁਰੂ ਤੇਗ ਬਹਾਦਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਲੰਗਰ ਹਾਲ ਨੂੰ ਲੈ ਕੇ ਸਰਦਾਰ ਜਗਦੇਵ ਸਿੰਘ ਜੀ ਦੇ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਦਾ ਜੀ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲੰਗਰ ਹਾਲ ਨੂੰ ਲੈ ਕੇ ਮੰਗ ਕੀਤੀ ਗਈ। ਉਹਨਾਂ ਵੱਲੋਂ ਖਾਸ ਤੌਰ ਤੇ ਇਹ ਕਿਹਾ ਗਿਆ ਕਿ ਜਿਹੜਾ ਲੰਗਰ ਹਾਲ ਹੈ ਉਹ ਪ੍ਰਧਾਨ ਸਾਹਿਬ ਜੀ ਦੇ ਸਾਹਮਣੇ ਬਣਾਇਆ ਜਾਵੇ। ਇਸ ਗੱਲ ਨੂੰ ਲੈ ਕੇ ਉਹਨਾਂ ਦੇ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਮੰਗ ਕੀਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਜੀ ਵਿਖੇ ਪ੍ਰਬੰਧੀ ਬਲਾਕ ਅਤੇ ਉਸ ਦੇ ਨਾਲ ਨਾਲ ਡਿਸਪੈਂਸਰੀ ਦਾ ਉਦਘਾਟਨ ਕੀਤਾ ਗਿਆ, ਜਿਸ ਤੋਂ ਬਾਅਦ ਇਸ ਉਦਘਾਟਨ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਇਤਿਹਾਸਿਕ ਸਥਾਨ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਸਾਡੇ ਮਾਤਾ ਕੌਲਾਂ ਜੀ ਭਲਾਈ ਟਰੱਸਟ ਜੋ ਉਹਦੇ ਮੁੱਖ ਸੇਵਾਦਾਰ ਆ ਭਾਈ ਗੁਰਕ੍ਰਿਪਾਲ ਸਿੰਘ ਜੀ, ਭਾਈ ਹਰਵਿੰਦਰ ਸਿੰਘ ਜੀ ਲਿਟਲ ਔਰ ਸਮੁੱਚੇ ਟਰੱਸਟ ਨੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਨਵੀਂ ਇਮਾਰਤ ਖੜ੍ਹੀ ਕਰਕੇ ਉਹਦੇ ਵਿੱਚ ਰੈਨੋਵੇਟ ਕਰਕੇ ਬਹੁਤ ਹੀ ਅੱਛਾ ਕਾਰਜ ਜਿਹੜਾ ਹੈ, ਖੁਸ਼ੀ ਮਹਿਸੂਸ ਹੁੰਦੀ ਹੈ। ਉਹਨਾਂ ਦੇ ਨਾਲ ਨਾਲ ਪ੍ਰਬੰਧਕੀ ਜਿਹੜਾ ਬਲਾਕ ਆ ਉਹਦੀ ਸੇਵਾ ਕੀਤੀ ਹੈ, ਜਿੱਥੇ ਆਫਿਸ ਬਣਾਏ ਆ, ਫਰਨੀਚਰ ਲਾਇਆ, ਉੱਥੇ ਹੀ ਕਿਚਨ ਬਣਾਈ ਗਈ ਆ, ਬਾਥਰੂਮ ਬਣਾਏ ਗਏ ਆ। ਇਸੇ ਤਰ੍ਹਾਂ ਜਿਹੜਾ ਡਿਸਪੈਂਸਰੀ ਦਾ ਵੀ ਕਾਰਜ ਜਿਹੜਾ ਕੀਤਾ ਗਿਆ ਆ। ਪਰਮਾਤਮਾ ਅਕਾਲ ਪੁਰਖ ਸੱਚੇ ਪਾਤਸ਼ਾਹ ਜਿਹੜੇ ਭਾਈ ਗੁਰਇਕਬਾਲ ਸਿੰਘ ਜੀ ਪੂਰੇ ਸੰਸਾਰ ਦੇ ਵਿੱਚ ਸਿੱਖ ਸਮਾਜ ਦੇ ਵਿੱਚ ਧਰਮ ਦਾ ਪ੍ਰਚਾਰ ਕਰਦੇ, ਕੀਰਤਨ ਦੇ ਤੌਰ 'ਤੇ, ਕਥਾ ਦੇ ਤੌਰ 'ਤੇ ਬੜਾ ਵੱਡਾ ਉਹਨਾਂ ਦਾ ਨਾਮ ਹੈ ਇਸ ਟਰੱਸਟ ਦਾ ਵੀ ਅਤੇ ਭਾਈ ਗੁਰਇਕਬਾਲ ਸਿੰਘ ਉਹਨਾਂ ਦਾ ਵੀ। ਮੈਂ ਅਰਦਾਸ ਕਰਦਾ ਉਹਨਾਂ ਨੇ ਕਾਰਜ ਕੀਤੇ, ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਖੁਸ਼ੀਆਂ ਬਖਸ਼ਣ ਅਤੇ ਦੇਹ ਅਰੋਗਤਾ ਬਖਸ਼ਣ ਅਤੇ ਅੱਗੇ ਜਿੱਦਾਂ ਵੀ ਉਹ ਧਰਮ ਦਾ ਕਾਰਜ ਕਰਦੇ ਆ ਅਤੇ ਨਾਲ ਨਾਲ ਜਿਹੜੇ ਜਿੱਥੇ ਵੀ ਸੇਵਾ ਦੀ ਲੋੜ ਪੈਂਦੀ ਆ, ਅੱਜ ਜਿਸ ਤਰ੍ਹਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਸੇਵਾ ਕੀਤੀ, ਇਹ ਕਾਰਜ ਕਰਦੇ ਰਹਿਣ ਤਾਂ ਕਿ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਰਹਿਣ। ਮੈਂ ਅਰਦਾਸ ਵੀ ਹੈ ਮੇਰੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਕਿ ਉਹਨਾਂ ਨੂੰ ਦੇਹ ਅਰੋਗਤਾ ਅਤੇ ਖੁਸ਼ੀਆਂ ਬਖਸ਼ਣ। ਅਤੇ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਪ੍ਰਧਾਨ ਜੀ ਨੇ ਕਾਰਜ ਕਰਨਾ ਸੀ, ਭਾਈ ਹਰਜਿੰਦਰ ਸਿੰਘ ਜੀ ਸਾਡੇ ਧਾਮੀ ਸਾਹਿਬ ਨੇ ਕਰਨਾ ਸੀ, ਉਹਨਾਂ ਦੇ ਰੁਝੇਵੇਂ ਕਰਕੇ ਮੈਨੂੰ ਆਉਣਾ ਪਿਆ ਅਤੇ ਉਹਨਾਂ ਦਾ ਕਾਰਜ ਹੀ ਅਸੀਂ ਕਰਦੇ ਪਏ ਹਾਂ। ਅਤੇ ਕਿਉਂਕਿ ਬੜੇ ਵੱਡੇ ਕਾਰਜ ਆ ਸ਼੍ਰੋਮਣੀ ਕਮੇਟੀ ਦੇ ਅਤੇ ਇਹ ਕਾਰਜ ਜਿਹੜੇ ਆ ਸੇਵਾ ਦੇ ਨਾਲ ਹੀ ਹੁੰਦੇ ਆ। ਅਤੇ ਅੱਜ ਦੀ ਸੇਵਾ ਜਿਹੜੀ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਦੀ, ਉਹ ਭਾਈ ਗੁਰਇਕਬਾਲ ਸਿੰਘ ਉਹਨਾਂ ਨੇ ਲਈ ਆ, ਭਾਈ ਹਰਵਿੰਦਰ ਸਿੰਘ ਜੀ ਲਿਟਲ, ਇਹਨਾਂ ਸਾਰਿਆਂ ਨੇ ਲਈ ਆ। ਸਾਡੇ ਨਾਲ ਦੂਜਾ ਅਜੈਬ ਸਿੰਘ ਜੀ ਵਿਆਸੀ, ਸਾਡੇ ਮੈਨੇਜਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮੈਨੇਜਰ ਸਾਹਿਬਾਨ ਵੀ ਬੈਠੇ, ਹੈੱਡ ਗ੍ਰੰਥੀ ਵੀ, ਸਭ ਜਿਹੜੇ ਅੱਜ ਦੇ ਖੁਸ਼ੀਆਂ ਦੇ ਸਮੇਂ ਆਏ ਆ। ਮੈਂ ਫਿਰ ਟਰੱਸਟ ਦਾ ਧੰਨਵਾਦ ਕਰਦਾ ਹੋਇਆ ਅਖੀਰ 'ਚ ਅਰਦਾਸ ਕਰਦਾ ਵੀ ਇਹ ਕਾਰਜ ਜਿਹੜੇ ਆ ਉੱਦਮ ਦੇ ਨਾਲ ਜੇ ਸ਼ਹੀਦ ਬਾਬਾ ਦੀਪ ਸਿੰਘ ਜੀ ਤੁੱਠੇ ਆ ਤਾਂ ਹੀ ਇਹ ਕਾਰਜ ਹੁੰਦੇ। ਇਸੇ ਤਰ੍ਹਾਂ ਦੇ ਕਾਰਜ ਜਿਹੜੇ ਗੁਰੂ ਕਰਾਉਂਦਾ ਰਹੇ ਤੇ ਗੁਰੂ ਘਰ ਦੀਆਂ ਆਪਾਂ ਖੁਸ਼ੀਆਂ ਲੈਂਦੇ ਰਹੀਏ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕੁਲਵੰਤ ਸਿੰਘ ਜੀ ਮੰਨਣ, ਉਹਨਾਂ ਨੇ ਬਹੁਤ ਡਿਟੇਲ ਦੇ ਨਾਲ ਸਾਰੀ ਜਿਹੜੀ ਹੈ ਨਾ ਗੱਲਬਾਤ ਸਾਂਝੀ ਕੀਤੀ ਹੈ। ਬਸ ਇੰਨਾ ਹੀ ਹੈ ਵੀ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਐਤਵਾਰ ਜਿਹੜਾ ਹੈ ਬਹੁਤ ਭਾਰੀ ਇਕੱਠ ਤਕਰੀਬਨ 7-8 ਲੱਖ ਸਰੀਰ ਸੀਸ ਝੁਕਾਉਂਦਾ ਹੈ ਤੇ ਹੁਣ ਉਹਦੇ ਕਰਕੇ ਪ੍ਰਬੰਧ ਵੱਡੇ ਹੁੰਦੇ ਜਾ ਰਹੇ ਆ ਤੇ ਇਹ ਪ੍ਰਬੰਧਕੀ ਬਲੋਕ ਬਹੁਤ ਜ਼ਰੂਰੀ ਸੀ, ਕਿਉਂਕਿ ਜਿਹਨਾਂ ਪ੍ਰਬੰਧ ਚਲਾਉਣਾ ਉਹਨਾਂ ਕੋਈ ਸੋਹਣੀ ਜਗ੍ਹਾ ਸਾਰੀ ਹੋਵੇ। ਬਾਬਾ ਦੀਪ ਸਿੰਘ ਜੀ ਉਹਨਾਂ ਦਾ ਸ਼ੁਕਰਾਨਾ, ਸ਼੍ਰੋਮਣੀ ਕਮੇਟੀ ਦਾ ਬਹੁਤ ਸ਼ੁਕਰਾਨਾ। ਅਨੇਕਾਂ ਰੂਹਾਂ ਬੈਠੀਆਂ, ਪਰ ਉਹਨਾਂ ਨੇ ਬੀਬੀ ਕੋਲਾਂ ਭਲਾਈ ਕੇਂਦਰ ਦੀ ਝੋਲੀ 'ਚ ਸੇਵਾ ਪਾਈ। ਇਹ ਸਾਰੇ ਪ੍ਰਬੰਧਕੀ ਬਲੋਕ ਦੇ ਕਮਰੇ ਵੀ, ਬਾਥਰੂਮ ਵੀ, ਰਸੋਈਆਂ ਵੀ ਤੇ ਜਿਹੜਾ ਡਿਸਪੈਂਸਰੀ ਦਾ ਵੀ ਐਤਵਾਰ ਬਹੁਤ ਇਕੱਠ ਹੁੰਦਾ, ਕਈ ਵਿੱਚ ਬੇਹੋਸ਼ ਹੋਣ ਦਾ ਵੀ ਕਾਰਨ ਹੁੰਦਾ, ਉਹ ਵੀ ਉਹ ਸਾਰੀ ਜਗ੍ਹਾ ਬਣ ਗਈ ਉੱਥੇ ਅਟੈਂਡ ਕਰਨ ਵਾਸਤੇ। ਇਹ ਸਾਰਾ ਵੱਡੇ ਮੈਨੇਜਰ ਦਰਬਾਰ ਸਾਹਿਬ, ਪ੍ਰਧਾਨ ਜੀ ਸ਼੍ਰੋਮਣੀ ਕਮੇਟੀ ਕੁਲਵੰਤ ਸਿੰਘ ਜੀ ਮੰਨਣ ਕੇ, ਇੱਥੋਂ ਦੇ ਮੀਤ ਮੈਨੇਜਰ ਗ੍ਰੰਥੀ ਸਿੰਘ ਜੀ, ਹੋਰ ਜਿੰਨੀਆਂ ਰੂਹਾਂ ਆਈਆਂ, ਇਹ ਸਾਰਿਆਂ ਦੇ ਸਹਿਯੋਗ ਸਦਕਾ ਇੱਥੋਂ ਦੇ ਜਿਹੜੀ ਇਹ ਸੇਵਾ ਝੋਲੀ 'ਚ ਪਈ ਹੈ। ਸ਼ੁਕਰਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਲ ਇੰਡੀਆ ਯੂਥ ਸਿੱਖ ਸੇਵਾ ਸਮਿਤੀ ਸੰਗਠਨ ਦੇ ਵੱਲੋਂ 3 ਅਗਸਤ ਨੂੰ ਸਿਹਤ ਨੂੰ ਲੈ ਕੇ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਲੋਕਾਂ ਦੇ ਵੱਲੋਂ ਸਿਹਤ ਨੂੰ ਲੈ ਕੇ ਟੈਸਟ ਵੀ ਕਰਾਏ ਗਏ। ਇਹ ਜਿਹੜਾ ਕੈਂਪ ਸੀ ਉਹ ਹਰੀਨਗਰ ਦੇ ਵਿੱਚ ਲਗਾਇਆ ਗਿਆ ਅਤੇ ਹਰੀਨਗਰ ਦੇ ਇਲਾਕੇ ਵਾਸੀਆਂ ਅਤੇ ਲੋੜਵੰਦ ਲੋਕ ਅਤੇ ਇਸ ਦੇ ਨਾਲ ਨਾਲ ਬਜ਼ੁਰਗ ਨਾਗਰਿਕਾਂ ਵੱਲੋਂ ਇਸ ਕੈਂਪ ਦੇ ਵਿੱਚ ਸਿਹਤ ਨੂੰ ਲੈ ਕੇ ਟੈਸਟ ਕਰਾਏ ਗਏ।
मैं बहुत बहुत धन्यवाद करता हूँ सबसे पहले श्याम शर्मा जी का, एमएलए जो हमारे यहाँ के हरिनगर से हैं। इन्होंने हमें एक मौका दिया, हमें बुलाया यहाँ पे, क्योंकि हम पिछले 450 कैंप जो पिछले 12 सालों में लगा चुके हैं ऑल ओवर इंडिया के अंदर। इन्होंने हमें एक मौका दिया कि आप क्या कर रहे हो, हमें भी पता लगे, तो इनका मैं बहुत बहुत धन्यवाद करता हूँ। और इनके यहाँ के जो विधानसभा की पब्लिक है उनका भी, कि इन्होंने हमें एक मौका देके हमें परखा जाना कि हाँ ये जो सेवा चल रही है ये बहुत ही अच्छे तरीके से चल रही है। और हमें आश्वासन दिया गया कि आगे हम जो भी सहयोग होगा एनजीओ को कोई भी किसी तरह का भी ऑल ओवर इंडिया के अंदर ये हमारे साथ खड़े हैं, हमारे बड़े भाई हैं हमारे। मैं इनके साथ ही अपने ओंकार सिंह सैनी जी जो हमारे पिछले 12 साल से हमारी एनजीओ में साथ लगे काम कर रहे थे, हमारे नेशनल जनरल सेक्रेटरी हैं, मैं इनका भी धन्यवाद करता हूं क्योंकि इनके बिना हमारी एनजीओ हम आगे नहीं बढ़ पाते। इन्होंने बहुत सहयोग दिया हमें किसी भी तरह भी सामाजिक में, समाज में और आर्थिक रूप से किसी भी तरफ से। तो मैं सारी टीम का, हरविंदर सिंह विरदी जी का जो दिल्ली स्टेट प्रेसिडेंट हैं, मैं बहुत बहुत धन्यवाद करता हूँ। एक बार आकाश हॉस्पिटल, साथ वेंकटेश्वर हॉस्पिटल का क्लोव डेंटल IT और साथ ही आई के जो आए हैं और 6 हॉस्पिटल यहाँ पे आए हैं, ये सब श्री श्याम शर्मा जी के जो हमें आश्वासन दिया गया था, जो हमें कहा गया था कि इस तरह आपने करने हैं, मैं बहुत बहुत धन्यवाद करता हूँ दोबारा से इनका।
आज हमने श्याम शर्मा जी के सहयोग से इनके कार्यालय में अपना आईसी एनजीओ, जो कि हमारी 2012 से रजिस्टर्ड है, आज तक 400 से ऊपर कैंप लगा चुकी है। आज हमने सौभाग्य से अपनी विधानसभा में श्याम शर्मा जी के साथ कंधे से कंधा मिला के आज उन्होंने सुबह 8 बजे से यहाँ पे हमने काम करना शुरू किया। अब 2 बजे तक यहाँ पे हम लगातार हमारी पूरी भारतीय जनता पार्टी के तीनों मंडल अध्यक्ष, सारे कार्यकर्ता भाई, बाकी हमारी आयसा एनजीओ की टीम, श्याम शर्मा जी के साथ मिलकर काम किया हमने, बहुत ही अच्छा लगा। और आने वाले समय में श्याम शर्मा जी ने हमें ऑर्डर किया है, कहते कि मेरे कार्यकर्ताओं के टेस्ट 3-3 महीने के बाद होने चाहिए। मेरा कोई भी कार्यकर्ता सोचे ना कि मैंने कहाँ से टेस्ट कराने, आपकी एनजीओ ही टेस्ट कराएगी। और आपसे वचन दे के जाते हैं आज यहाँ पे हम सारे कार्यकर्ताओं के सारी विधानसभा के टेस्ट हम यहाँ पे ही इसी तरीके से ही करवाते रहेंगे।
ਕੱਲ੍ਹ ਲੁਧਿਆਣੇ ਵਿਖੇ ਸੀਐਮ ਭਗਵੰਤ ਮਾਨ ਜੀ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਨਸ਼ਾ ਮੁਕਤੀ ਮੋਰਚਾ ਜ਼ੋਨ ਦੇ ਇੰਚਾਰਜ ਨਾਲ ਖਾਸ ਤੌਰ ਤੇ ਮੀਟਿੰਗ ਕੀਤੀ ਗਈ। ਸਿਰਫ ਇੰਨਾ ਹੀ ਨਹੀਂ, ਭਾਰਤ ਨਗਰ ਚੌਂਕ ਦੇ ਵਿੱਚ ਉਹਨਾਂ ਦੇ ਵੱਲੋਂ ਨਿੱਜੀ ਪ੍ਰੋਗਰਾਮ ਦੇ ਵਿੱਚ ਵੀ ਸ਼ਾਮਿਲ ਹੋਇਆ ਗਿਆ, ਜਿੱਥੇ ਉਹਨਾਂ ਦੇ ਵੱਲੋਂ ਇੱਕ ਸਪੀਚ ਵੀ ਦਿੱਤੀ ਗਈ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਇਸ ਸਪੀਚ ਦੇ ਵਿੱਚ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸੋ ਮੈਨੂੰ ਪਰਿਵਾਰ ਦਾ ਮੁਖੀਆ ਤੁਸੀਂ ਚੁਣਿਆ ਹੋਇਆ ਹੈ ਔਰ ਮੈਂ ਇਸ ਗੱਲ ਤੇ ਬਿਲਕੁਲ ਮੋਹਰ ਲਾਉਣਾ ਕਿ ਜਦੋਂ ਤੁਸੀਂ ਪਿੰਡਾਂ ਜਾਂਦੇ ਹੋ, ਜਦੋਂ ਕੰਮ ਗਿਣਾਉਣ ਦੀ ਵਾਰੀ ਆਉਂਦੀ ਹੈ ਤਾਂ ਤੁਹਾਡੀਆਂ ਉਂਗਲਾਂ ਜਾਂ ਕਾਪੀ ਦਾ ਪੈਨ ਦੀ ਜਾਂ ਵਰਕਾ ਮੁੱਕ ਸਕਦਾ, ਕੰਮ ਨਹੀਂ ਮੁੱਕਦੇ ਜਿਹੜੇ ਆਪਾਂ ਕਰ ਚੁੱਕੇ ਹਾਂ ਹੁਣ ਤੱਕ 3.5 ਸਾਲਾਂ 'ਚ। ਉਹ ਭਾਵੇਂ 55,000 ਸਰਕਾਰੀ ਨੌਕਰੀਆਂ ਹੋਣ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਰਿਸ਼ਵਤ ਤੋਂ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।